ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਹੁਣ ਟੋਕਰੇ ਬਣਾਉਣ ਦਾ ਸੀਜ਼ਨ ਜਿਹੜਾ ਹੈਗਾ ਚੱਲ ਚੁੱਕਿਆ ਤੇ ਬਾਈ ਹੋਰੇ ਆਪਣੇ ਖੇਤ ਟੋਕਰੇ ਬਣਾਉਣ ਆਏ ਆ ਤੇ ਬਹੁਤ ਸਾਰੇ ਭਰਾ ਵੀਡੀਓ ਪਾਉਂਦੇ ਆ ਵੀ ਆਹ ਜੀ ਟੋਕਰੇ ਬਣਾਉਂਦੇ ਆ, ਐਦਾਂ ਬਣਦੇ ਆ, ਆਹ ਬਣਦੇ ਆ। ਆਪਾਂ ਮੇਨ ਜਿਹੜੀਆਂ ਬਰੀਕੀਆਂ ਨੇ ਉਹ ਬਾਈ ਹੋਰਾਂ ਤੋਂ ਪੁੱਛਾਂਗੇ ਤੇ ਵੀ ਕਿਵੇਂ ਕਿਹੜੀ ਟੋਕਰਿਆਂ ਲਈ ਕਿਹੜਾ ਤੂਤ ਵਰਤਦੇ ਆ, ਕਿਹੜਾ ਤੂਤ ਸਹੀ ਰਹਿੰਦਾ, ਕਿਵੇਂ ਰਹਿੰਦਾ। ਬਾਈ ਦਾ ਨਾਮ ਹੈਗਾ ਗੁਰਮੀਤ ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਜੀ?
ਹਾਂਜੀ।
ਤੇ ਉਹ ਨਾਲ ਬਾਈ ਇਹਨਾਂ ਦੇ ਸਾਥੀ ਨੇ ਲਛਮਣ ਸਿੰਘ ਤੇ ਕਰਤਾਰ ਸਿੰਘ। ਪਿੰਡ ਇਹਨਾਂ ਦਾ ਬਾਈ ਹੋਰਾਂ ਦਾ ਹੈਗਾ ਜੰਗੀਆਣਾ। ਤੇ ਮੇਰਾ ਮੇਨ ਮਕਸਦ ਇਹੀ ਹੁੰਦਾ, ਤੁਹਾਨੂੰ ਪਤਾ ਹੀ ਆ ਵੀ ਮੇਰੀਆਂ ਵੀਡੀਓ ਜਾਂ ਤਾਂ ਵਾਤਾਵਰਨ ਨੂੰ ਲੈ ਕੇ ਹੁੰਦੀਆਂ ਜਾਂ ਕੋਈ ਕਿਰਤੀ ਲੋਕਾਂ ਦੇ ਲਈ ਮੇਰੀਆਂ ਵੀਡੀਓ ਹੁੰਦੀਆਂ ਨੇ। ਤੇ ਮੈਂ ਕਿਹਾ ਵੀ ਅੱਜ ਬਾਈ ਹੋਰਾਂ ਨਾਲ ਆਪਾਂ ਗੱਲ ਕਰੀਏ। ਬਾਈ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਜਿਹੜਾ ਟੋਕਰੇ ਲਈ ਤੂਤ ਵਰਤਦੇ ਆ ਆਪਾਂ, ਜ਼ਿਆਦਾ ਵਧੀਆ ਤੂਤ ਕਿਹੜਾ ਹੁੰਦਾ? ਇੱਕ ਤਾਂ ਮੰਨ ਲਓ ਮੋਟੇ ਪੱਤੇ ਵਾਲਾ ਹੁੰਦਾ, ਚੌੜੇ ਪੱਤੇ ਵਾਲਾ, ਇੱਕ ਹੁੰਦਾ ਕੱਟਵੇਂ ਪੱਤੇ ਵਾਲਾ।
ਹਾਂਜੀ।
ਕਿਹੜਾ ਤੂਤ ਵੱਧ ਤੋਂ ਵੱਧ ਲਾਉਣਾ ਚਾਹੀਦਾ?
ਕੱਟਵੇਂ ਪੱਤੇ ਵਾਲਾ ਜੀ, ਕਾਲੀ ਸੀਟੀ ਵਾਲਾ ਸਭ ਤੋਂ ਚੰਗਾ ਹੁੰਦਾ, ਜਿਹੜਾ ਕਾਲਾ ਤੂਤ ਹੁੰਦਾ ਜੀ।
ਅੱਛਾ ਜੀ। ਉਹ ਉਹਦੇ ਵਿੱਚ ਕੀ ਫਰਕ ਪੈ ਜਾਂਦਾ ਵੀ?
ਉਹਦੇ 'ਚ ਉਹ ਤੂਤ ਦੀ ਸੀਟੀ ਬਾਹਲੀ ਉਹ ਹੁੰਦੀ ਹੈ ਜੀ, ਚੀੜੀ, ਟੁੱਟਦੀ ਨਹੀਂ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਵੀ ਆਪਾਂ ਨੂੰ ਕੱਟਵੇਂ ਪੱਤੇ ਵਾਲਾ ਹੀ ਲਾਉਣਾ ਚਾਹੀਦਾ।
ਹਾਂ, ਕੱਟਵੇਂ ਪੱਤੇ ਵਾਲਾ ਜੀ।
ਅੱਛਾ, ਕਈ ਵਾਰ ਨਾ ਬਾਈ ਟੋਕਰੇ ਜ਼ਿਆਦਾ ਬਹੁਤ ਬੰਦੇ ਕਹਿੰਦੇ ਵੀ ਯਾਰ ਸਾਡੇ ਖਰਾਬ ਹੋ ਜਾਂਦੇ ਆ, ਉਹ ਕਿਉਂ ਹੁੰਦੇ ਆ ਖਰਾਬ ਵੀ?
ਉਹ ਖਰਾਬ ਤਾਂ ਹੁੰਦੇ ਆ ਜੀ ਜਦੋਂ ਗਿੱਲਾ ਹੋ ਜਾਂਦਾ, ਸੁੱਕਾ ਟੋਕਰਾ ਜਮਾ ਨਾ ਖਰਾਬ ਹੋਊ।
ਅੱਛਾ, ਵੀ ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਜਦੋਂ ਵੀ ਇੱਥੇ ਧੁੰਦਾਂ ਦੇ ਵਿੱਚ ਪਿਆ ਰਹਿੰਦਾ, ਮੀਂਹ ਕਣੀ 'ਚ ਪਿਆ ਰਹਿੰਦਾ।
ਹਾਂਜੀ। ਕੋਈ ਪ੍ਰੋਬਲਮ ਨਹੀਂ। ਹਾਂ ਹਾਂਜੀ, ਉਹਦੀ ਇਹਨੇ ਟੁੱਟਣਾ ਜੀ।
ਨਹੀਂ ਕਰਦੇ ਜੀ,
ਅੱਛਾ ਅੱਛਾ,
ਹਾਂਜੀ।
ਬੜਾ ਫਰਕ ਹੈ।
ਠੀਕ ਹੈ ਬਾਈ। ਤੁਹਾਨੂੰ ਬਾਈ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਸਾਨੂੰ ਹੋ ਗਏ ਜੀ ਘੱਟ ਤੋਂ ਘੱਟ ਪੱਚੀ ਛੱਬੀ ਸਾਲ।
ਅੱਛਾ, ਤੁਹਾਡੇ ਬਜ਼ੁਰਗ ਵੀ ਕਰਦੇ ਸੀ?
ਪਹਿਲਾਂ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ।
ਅੱਛਾ ਅੱਛਾ, ਵੀ ਇਹ ਤੁਹਾਡੇ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦਾ?
ਹਾਂਜੀ। ਚੱਲੀ ਤੁਰਿਆ ਆਉਂਦਾ ਜੀ।
ਨਹੀਂ, ਬਹੁਤ ਸਾਰੇ ਭਰਾ ਕੀ ਕਰਦੇ ਹੁੰਦੇ, ਆਪਦਾ ਪਿਤਾ ਪੁਰਖੀ ਜਿਹੜਾ ਕਿੱਤਾ ਹੁੰਦਾ ਉਹ ਛੱਡ ਦਿੰਦੇ ਆ।
ਅੱਜ ਅੱਜ ਕੱਲ੍ਹ ਦੇ ਆ ਜਿਹੜੀ ਇਹ ਮੁੰਡੇ ਜੀ, ਉਹ ਹੁਣ ਟੋਕਰੇ ਨਹੀਂ ਸਿੱਖ ਰਹੇ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਇਸ ਤੋਂ ਬਾਅਦ ਪੀੜ੍ਹੀ ਇਹ ਖਤਮ ਹੋ ਜੂਗੀ ਜੀ।
ਹਾਂਜੀ, ਵੀ ਇਹ ਸਿੱਖ ਨਹੀਂ ਰਹੇ।
ਹਾਂ।
ਠੀਕ ਹੈ।
ਪੜ੍ਹ ਪੜ੍ਹ ਲਿਖ ਕੇ ਹਰੇਕ ਹੀ ਕਹਿੰਦਾ ਮੈਂ ਬਾਹਰ ਜਾਣਾ ਜੀ।
ਅੱਛਾ ਅੱਛਾ। ਵੈਸੇ ਬਾਈ ਤੁਹਾਨੂੰ ਜਿਵੇਂ ਹੁਣ ਤੁਸੀਂ ਟੋਕਰਿਆਂ ਦਾ ਕੰਮ ਕਰਦੇ ਹੋ, ਤੁਹਾਨੂੰ ਕਿੰਨਾ ਟਾਈਮ ਤੁਹਾਡਾ ਸੀਜ਼ਨ ਚੱਲਦਾ, ਕਿੰਨੇ ਮਹੀਨੇ?
ਹਾਂਜੀ। ਇਹ ਦੋ ਕੁ ਮਹੀਨੇ, ਡੇਢ ਮਹੀਨਾ ਚੱਲ ਜਾਂਦਾ ਜੀ।
ਅੱਛਾ।
ਇਹ ਅਨਪੜ੍ਹ ਦਾ ਕੰਮ ਹੈ ਜੀ।
ਨਹੀਂ ਬਾਈ, ਮੇਰੇ ਮੁਤਾਬਕ ਜਿਹੜਾ ਕਿਰਤ ਆ ਨਾ, ਜਿਹੜਾ ਕੰਮ ਆ ਸਿੱਖਣਾ, ਇਹ ਪੜ੍ਹਿਆ ਲਿਖਿਆ ਇਹ ਨਹੀਂ ਬਣਾ ਸਕਦਾ।
ਹਾਂ।
ਹਰ ਇੱਕ ਬੰਦਾ ਆਪਣੇ ਆਪਣੇ ਕਿੱਤੇ ਦੇ ਵਿੱਚ ਨਾ ਮਾਹਰ ਹੁੰਦਾ।
ਹਾਂਜੀ।
ਜੇ ਆਪਾਂ ਕੋਈ ਪੜ੍ਹਨ ਵਾਲਾ ਬੰਦਾ, ਕੋਈ ਜੱਜ ਹੈ, ਕੋਈ ਵਕੀਲ ਹੈ, ਉਹ ਆਪਦੇ ਖਿੱਤੇ ਵਿੱਚ ਮਾਹਰ ਹੈ।
ਹਾਂਜੀ।
ਤੁਸੀਂ ਆਪਦੇ ਖਿੱਤੇ 'ਚ ਮਾਹਰ ਹੋ, ਉਹ ਇਹ ਨਹੀਂ ਬਣਾ ਸਕਦਾ, ਤੁਸੀਂ ਉਹ ਨਹੀਂ ਕਰ ਸਕਦੇ, ਹਨਾ?
ਹਾਂ, ਉਹ ਉਹ ਨਹੀਂ ਕਰ ਸਕਦੇ। ਹਾਂਜੀ।
ਤੇ ਵੀ ਬਾਕੀ ਤੁਹਾਨੂੰ ਪੱਚੀ ਸਾਲ ਹੋ ਗਏ, ਪੱਚੀ ਸਾਲਾਂ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਕਿੰਨੇ ਕਿੰਨੇ ਕੁ ਟੋਕਰੇ ਬਣਾਏ ਆ?
ਬਣਾ ਜਾਂਦੇ ਆ ਜੀ ਕਿਤੇ ਦਸ, ਅੱਠ, ਨੌ ਐਂ ਹੁੰਦਾ ਜੀ, ਕੰਮ ਨਾਲ ਹੈ ਜੀ।
ਛੜੀਆਂ ਦੇ ਹਿਸਾਬ ਤੇ ਬਣਨਾ ਜੀ।
ਜੇ ਚੰਗੀਆਂ ਸੀਟੀਆਂ ਇੱਕ ਥਾਂ ਵਧੀਆ ਸਾਫ਼, ਦਸ ਨਗ ਬਣਾ ਦਿੰਦਾ ਜੀ ਇੱਕ ਬੰਦਾ ਜੀ।
ਹਾਂ ਹਾਂਜੀ ਹਾਂਜੀ, ਇੱਕ ਬੰਦਾ। ਠੀਕ ਹੈ।
ਤੇ ਜਦੋਂ ਬਾਈ ਪਹਿਲਾਂ ਪਹਿਲਾਂ ਸਟਾਰਟਿੰਗ ਕੀਤੀ ਆ, ਉਦੋਂ ਤਾਂ ਮੁਸ਼ਕਲਾਂ ਬਹੁਤ ਆਈਆਂ ਹੁਣ।
ਉਦੋਂ ਤਾਂ ਬਾਈ ਦੋ ਤਿੰਨ ਕੁ ਬਣਦੇ ਸੀ।
ਅੱਛਾ।
ਹਾਂ, ਤਿੰਨ ਸਾਲ।
ਅੱਛਾ।
ਹਾਂ।
ਤੇ ਹੋਰ ਕਿੰਨੇ ਕਿੰਨੇ ਕੁ ਪਿੰਡਾਂ 'ਚ ਜਾਂਦੇ ਹੋ ਬਾਈ ਤੁਸੀਂ?
ਅਸੀਂ ਘੱਟ ਤੋਂ ਘੱਟ ਇੱਥੇ ਆ ਤੁਹਾਡੇ ਨੇੜੇ ਨੇੜੇ ਅੱਠ ਨੌ ਪਿੰਡਾਂ 'ਚ ਜਾਂਦੇ ਹਾਂ।
ਹਾਂਜੀ। ਵੀ ਇੱਕ ਸੀਜ਼ਨ ਦੇ ਕਿੰਨੇ ਟੋਕਰੇ ਬਣ ਜਾਂਦੇ ਹੋਣਗੇ?
ਇੱਕ ਸੀਜ਼ਨ 'ਚ ਕੋਈ ਲਾ ਲੱਗ ਪਤਾ ਹੈ ਨਹੀਂ ਜੀ, ਇਹ ਪੰਦਰਾਂ ਸੌ ਟੋਕਰਾ, ਹਜ਼ਾਰ ਪੰਦਰਾਂ ਸੌ ਬਣਾ ਦਿੰਦਾ ਇੱਕ ਬੰਦਾ।
ਅੱਛਾ, ਫਿਰ ਤਾਂ ਕਮਾਲ ਹੀ ਹੋਈ ਪਈ ਹੈ ਵੀ ਬਈ।
ਹਾਂਜੀ।
ਜਿਵੇਂ ਪਹਿਲਾਂ ਪਹਿਲਾਂ ਜ਼ਿਆਦਾ ਲੋਕ ਤਿਆਰ ਕਰਾਉਂਦੇ ਸੀ ਟੋਕਰੇ, ਹੁਣ ਵੀ ਉਦਾਂ ਹੀ ਕਰਾਉਂਦੇ ਆ?
ਉਦੋਂ ਦੋ ਹਜ਼ਾਰ ਪੱਚੀ ਸੌ ਟੋਕਰਾ ਬਣਾ ਦਿੰਦਾ ਸੀ ਜੀ, ਜਦੋਂ ਪਹਿਲਾਂ ਦਾ ਸਮਾਂ ਸੀ ਇੱਕ ਬੰਦਾ।
ਅੱਛਾ, ਠੀਕ ਆ।
ਹਾਂਜੀ।
ਹੁਣ ਆਏ ਆ ਵੀ ਸਮੇਂ ਦੇ
ਘਟ ਗਏ ਜੀ, ਡੰਗਰ ਹੀ ਘਟ ਗਏ ਰੱਖਣੋਂ ਹਟ ਗਏ ਬੰਦੇ,
ਹਾਂ, ਇੱਕ ਤਾਂ ਡੰਗਰ ਘਟ ਗਏ, ਇੱਕ ਲੋਕਾਂ
ਹਾਂਜੀ ਹਾਂਜੀ,
ਇੱਕ ਬਣਾਉਣ ਵਾਲਾ ਘਟ ਗਿਆ ਜੀ, ਕੰਮ
'ਚ
ਸਹੀ ਗੱਲ ਹੈ ਜੀ।
ਤਾਂ ਉੱਥੇ ਹੀ ਜਾ ਵੜਿਆ ਜੀ ਸਾਡਾ।
ਵਢਾਈ 'ਚ ਬਹੁਤ ਵੱਟਾ ਹੈ ਜੀ।
ਅੱਛਾ ਅੱਛਾ ਜੀ।
ਛੱਡ ਕੇ ਸਿਟੀ ਵੱਢਦੇ ਨਹੀਂ, ਜਿ- ਜਿੱਡਾ ਮੁੱਚ ਹੁੰਦਾ ਉਵੇਂ ਇੱਕ ਥਾਂ ਆਰੀ ਫੇਰ ਦਿੰਦੇ ਆ।
ਅੱਛਾ ਅੱਛਾ ਜੀ, ਇਹ ਵੀ ਵੱਢਣ ਦੇ ਵਿੱਚ ਵੀ ਹੁੰਦਾ ਨਾ।
ਤੇ ਕੰਮ ਬਹੁਤ
ਹਾਂਜੀ।
ਸਹੀ।
ਪੁਰਾਣੇ ਤੂਤ ਤੂਤ ਤੁਸੀਂ ਪਹਿਲਾਂ ਦੇਖ ਲਓ, ਬੋਹੜ ਬੋਹੜ ਜਿੱਡੇ ਆ, ਤੇ ਅੱਜ ਕੱਲ੍ਹ ਵਾਲੇ ਆ ਮੁੱਚਰ ਬਣਾਏ ਪਏ ਆ, ਦੇਖ ਲਾ।
ਹਾਂਜੀ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਅਸਲ ਤਾਂ ਵਢਾਈ ਤੇ ਬਣਨੀ ਹੈ ਛੜੀ ਤਾਂ ਜੀ।
ਹਾਂਜੀ।
ਅੱਛਾ, ਵੀ ਵੱਢਣ ਦਾ ਵੀ ਤਰੀਕਾ ਹੁੰਦਾ ਬਾਈ?
ਹਾਂ ਹਾਂਜੀ।
ਵੱਢਣ ਦਾ ਵੀ ਤਰੀਕਾ ਹੋਣਾ ਚਾਹੀਦਾ, ਦਾਤੀ ਨਾਲ ਵੱਢੋ ਚਾਹੇ ਆਰੀ ਨਾਲ, ਪੌੜੀ ਲਾ ਕੇ ਵੱਢੋ ਜੀ।
ਆਹ ਦੇਖ ਲਓ ਜੀ, ਤੁਹਾਡੇ ਕੋਲੇ ਆ, ਵੀਡੀਓ ਬਣਾ ਲਓ ਭਲਾ।
ਅੱਛਾ, ਪੌੜੀ ਲਾ ਕੇ ਜੀ।
ਬਾਲਣ ਦੇਖ ਕਿੰਨਾ ਪਿਆ ਤੇ ਸਿੱਟੀਆਂ ਕਿਹੜੀਆਂ ਨਿਕਲੀਆਂ।
ਹਾਂ,
ਠੀਕ ਹੈ ਬਾਈ,
ਵਢਾਈ ਦੇ ਸਿਰ ਤੇ ਹੈ ਅਸਲ ਤੂਤ।
ਇਹ ਘੱਟ ਤੋਂ ਘੱਟ ਫੁੱਟ ਡੇਢ ਫੁੱਟ ਮੋਟੀ ਆ। ਉਦੋਂ ਆਹ ਦੇਖ ਲਓ ਜੀ, ਪੇੜਾ ਹੀ ਛਾਂਗਿਆ ਪਿਆ।
ਸਹੀ ਗੱਲ ਆ ਬਾਈ, ਇਹ ਵੀ ਤਰੀਕਾ ਹੁੰਦਾ ਨਾ।
ਇਹ ਤਰੀਕਾ ਹੈ ਅਸਲ।
ਆਪਦੇ ਬੱਚੇ ਵੀ ਨਹੀਂ ਸਿੱਖ ਰਹੇ।
ਹਾਂ, ਮਿਹਨਤ ਵਾਲੀ ਆ ਜੀ ਇਹਦੀ।
ਠੀਕ ਹੈ ਬਾਈ, ਸਹੀ ਗੱਲ ਆ ਬਾਈ, ਮਿਹਨਤ ਤਾਂ ਹੈਗੀ ਆ ਬਾਈ। ਸਾਰਾ ਇੱਥੇ ਘੁੱਕੀ ਜਾਣਾ,
ਮਿਹਨਤ ਐ ਜੀ, ਸਾਰੀ ਦਿਹਾੜੀ ਬੈਠਾ ਰਹਿਣਾ ਤੜਕੇ ਤੋਂ ਲੈ ਕੇ ਭੁੱਕੀ ਜਾਣਾ, ਤੜਕੇ ਉੱਠ ਕੇ ਤੜਕੇ ਸਿੱਟੀਆਂ
ਘੁੱਕੀ ਜਾਣਾ ਇੱਕੋ ਜਗ੍ਹਾ।
ਬਾਕੀ ਆ ਜੀ ਚਾਰ ਲਾ ਛੜੀ ਘੁੰਮਣੀ ਹੈ ਕੇਰਾਂ ਦਾ, ਇਹ ਆਹ ਛਾਂਟੀਆਂ, ਫਿਰ ਕਲਮ ਕੱਢਣੀ ਹੈ,
ਘੜੂ ਤਾਂ ਬੈਠਾ ਰਹੂ। ਪੰਜ ਛੇ ਵਾਰੀ ਹੱਥ ਚ ਆਉਂਦੀ ਆ ਇਹ।
ਹੂੰ।
ਫਿਰ ਇਹਨੂੰ ਕੱਲੀ ਕੱਲੀ ਨੂੰ ਲਾਉਣੀ ਹੈ, ਕੱਲੀ ਕੱਲੀ ਨੂੰ।
ਇਹ ਟੋਕਰਿਆਂ ਦੇ ਵਿੱਚ ਬਾਈ ਜਿਵੇਂ ਹੁਣ ਇੱਕ ਤਾਂ ਮੀਡੀਅਮ ਸਾਈਜ਼ ਆ ਗਿਆ ਹਨਾ, ਕਈ ਬੰਦੇ ਤੁਹਾਡੇ ਤੋਂ ਵੱਡੇ ਟੋਕਰੇ ਵੀ ਬਣਾਉਂਦੇ ਹੋਣਗੇ ਵੀ ਜਿਹੜੇ ਮੁਰਗਿਆਂ ਮਰਗੀਆਂ ਰੱਖਦੇ ਆ।
ਵੱਡੇ ਵੀ ਬਣਾਉਂਦੇ ਆ ਜੀ। ਹਾਂ ਹਾਂਜੀ ਹਾਂਜੀ, ਮੁਰਗਿਆਂ ਵਾਲੇ।
ਅੱਛਾ, ਉਹ ਉਹਦੇ ਤੇ ਤਾਂ ਬਹੁਤ ਮਿਹਨਤ ਆਉਂਦੀ ਆ ਬਾਈ ਹਨਾ।
ਉਹ ਬਣ ਜਾਂਦਾ ਜੀ, ਸਭ ਦਸਾਂ ਟੋਕਰਿਆਂ ਦੀਆਂ ਲੱਗ ਜਾਂਦੀਆਂ।
ਅੱਛਾ ਅੱਛਾ।
ਹਾਂ।
ਜਿਵੇਂ ਹੁਣ ਇੱਥੇ ਤਾਂ ਤੁਸੀਂ ਇਹ ਛੋਟਾ ਘੁੰਮੀ ਜਾਂਦੇ ਹੋ ਬਾਈ, ਫਿਰ ਉਹਦਾ ਫਿਰ ਖੜ ਕੇ ਬਣਾਉਂਦੇ ਹੋ?
ਨਹੀਂ, ਉਹਦੇ 'ਚ ਟੋਕਰਾ ਰੱਖ ਕੇ, ਜਾਂ ਪਹਿਲਾਂ ਬੱਠਾ ਰੱਖ ਲੈਣਾ, ਮੁੜ ਕੇ ਫਿਰ ਟੋਕਰਾ, ਫਿਰ ਟੋਕਰਾ ਉੱਤੇ ਆਏ।
ਅੱਛਾ
ਉਹ ਤਾਂ ਹੈ ਜਿਵੇਂ ਉੱਚੀ ਹੋਈ ਜਾਂਦੀ ਵਿੱਚ ਉੱਤੇ ਬਹਿ ਕੇ ਫਿਰ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਆ। ਫਿਰ ਬੋਈਏ ਬਣਾਉਂਦੇ ਹੁੰਦੇ ਸੀ ਨਾ, ਅੱਜ ਵੀ ਬਣਾਉਂਦੇ ਬੋਈਏ?
ਹਾਂ ਹਾਂ। ਹਾਂਜੀ, ਬਣਾਉਂਦੇ ਆ, ਟਾਵੇਂ ਟਾਵੇਂ ਘਰ ਬਣਾਉਂਦੇ।
ਅੱਛਾ, ਹੋਰ ਇਹਦੇ ਵਿੱਚ ਕੀ ਕੀ ਹੁੰਦਾ ਬਾਈ ਵੈਰਾਈਟੀ?
ਵਰਾਇਟੀ ਇੱਕ ਤਾਂ ਬੋਈਆ, ਇੱਕ ਹੁੰਦਾ ਇਹਦੇ 'ਚ ਸਾਬਾ, ਇੱਕ ਹੁੰਦਾ ਡਾਲੀ ਵਾਲੀ, ਕੁੰਡੇ ਵਾਲੀ,
ਹੂੰ। ਹਾਂਜੀ ਜੀ, ਹਾਂ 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 ਹਾਂ, ਬਾਬੇ ਬਣਾਉਂਦੇ ਜਿਹੜੇ।
ਬਾਬੇ ਬਣਾਉਂਦੇ ਸੀ।
ਹਾਂਜੀ, ਠੀਕ ਹੈ।
ਇਹ ਆਈਟਮਾਂ ਹੁੰਦੀਆਂ ਨੇ।
ਡਾਲੀ ਵਾਲੇ ਵੀ ਤੁਸੀਂ ਬਣਾ ਤਿਆਰ ਕਰ ਲੈਂਦੇ ਹੋ?
ਹਾਂਜੀ ਹਾਂ।
ਠੀਕ ਹੈ ਬਾਈ। ਜੇ ਕਿਸੇ ਨੇ ਮੈਂ ਵੀ ਤੁਹਾਡੇ ਤੋਂ ਤਿਆਰ ਕਰਵਾਉਣੇ ਹੋਣ ਟੋਕਰੇ ਤੇ ਆਪਣਾ ਮੋਬਾਈਲ ਨੰਬਰ ਦੇ ਦਿਓ।
ਅਠਾਸੀ ਸੱਤ ਤੇਈ ਸੋਲਾਂ ਤਿੰਨ ਨੜਿਨਵੇਂ ਜੀ।
ਅਠਾਸੀ ਸੱਤ ਤੇਈ ਸੋਲਾਂ ਤਿੰਨ ਨੜਿਨਵੇਂ, ਗੁਰਮੀਤ ਸਿੰਘ।
ਤੇਈ ਸੋਲਾਂ ਤਿੰਨ ਨੜਿਨਵੇਂ। ਹਾਂਜੀ।
ਤੇ ਚਾਹੇ ਕਿੱਡੀ ਮਰਜ਼ੀ ਦੂਰ ਹੋਵੇ ਤੁਸੀਂ ਚੱਲ ਜਾਓਗੇ। ਟੋਕਰੇ ਘੱਟ ਤੋਂ ਘੱਟ ਕਿੰਨੇ ਹੋਣ?
ਘੱਟ ਤੋਂ ਘੱਟ ਸਾਨੂੰ ਤੀਹ ਟੋਕਰੇ ਚਾਹੀਦੇ ਆ ਜੀ ਤਿੰਨ ਜਣਿਆਂ ਨੂੰ।
ਤੀਹ ਟੋਕਰੇ।
ਹਾਂਜੀ।
ਠੀਕ ਆ ਬਾਈ,
ਪੱਚੀ ਹੋਣ, ਤੀਹ ਹੋਣ।
ਠੀਕ ਆ ਬਾਈ। ਦੋਸਤੋ, ਬਾਈ ਹੋਰਾਂ ਤੋਂ ਤੁਸੀਂ ਜੇ ਟੋਕਰੇ ਬਣਵਾਉਣੇ ਹੋਣ ਤਾਂ ਤੁਸੀਂ ਬਣਾ ਸਕਦੇ ਹੋ। ਬਾਈ ਹੋਰੇ ਕਹਿੰਦੇ ਵੀ ਤੀਹ ਪੈਂਤੀ ਟੋਕਰੇ ਜਿਹੜੇ ਹੈਗੇ ਆ ਹੋਣ।
ਬਾਕੀ ਦੀ ਅਸੀਂ ਤੀਹ।